ਤਿੰਗਾ ਵਾਓ ਸੈਂਪਤਿੰਗਾ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਨਾ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਕਦੇ ਥੋੜੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਂਦੀ ਸੀ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਈਦੀ ਜੌਬ ਭਾਈ ਮੈਂ ਜੌਬ ਕੀਤੀ ਐ ਲਾਈਵ ਕੈਪ ਦੇ ਉੱਤੇ ਸਾਰੇ ਦਿਨੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪੈਣੀ ਚੁਣਾਉਣਾ ਤੇ ਤੁਹਾਡੇ ਵਰਗਾ ਉਹ ਤੋਂ ਪਿੱਛੇ ਆਇਆ ਮੈਨੂੰ ਆਪਣੇ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ ਜੇ ਤਾਂ ਮੈਂ ਉਦੋਂ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੂ ਡਰ ਗਈ ਜਿਵੇਂ ਅਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਪਿਆਂ ਦੀਆਂ ਵੀਡੀਓ ਪਾ ਕੇ ਸੈਂਪਤੀਆਂ ਵਾਓ ਸੈਂਪਤੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਗੇ ਸੀਗੇ ਭਰ ਕੇ ਨੋਟਾਂ ਦਾ ਹਨਾ ਮੈਂ ਹਰ ਵਾਰੀ ਜਦੋਂ ਵੀ ਆਦੇ ਘਰ ਦੇ ਨਹੀਂ ਪੋਸਟ ਪਾਈ ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ ਦੁਆ ਬੇਨਤੀ ਕਰੋ ਮੇਰੇ ਮਾਪਿਆਂ ਵਾਸਤੇ ਕਦੇ ਤੁਹਾਡੇ ਤੋਂ ਨੋਟ ਮੰਗਿਆ ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਲਿੰਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਹੀ ਮੈਂ ਜੋਬ ਕੀਤੀ ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹੀ ਗਈ ਮੈਂ ਜਮਾਂ ਕੱਲੀ ਸੀਗੀ ਮੇਰੀ ਮਾਂ ਦੀ ਬਾਈਪਾਸ ਹੱਡ ਸਰਜਰੀ ਮੇਰਾ ਪਿਓ व्हीलਚੇਅਰ ਦੇ ਉੱਤੇ ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬੰਦੇ ਉਦੋਂ ਵੀ ਮੈਂ ਲਾਈਵ ਕੈਪ ਦੇ ਉੱਤੇ ਸਾਰੇ ਦਿਨੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪੈਣ ਚੁਣਾਉਣਾ ਤੇ ਤੁਹਾਡੇ ਵਰਗਾ ਉਦੋਂ ਪਿੱਛੇ ਆਇਆ ਤੂੰ ਕੈਨੇਡਾ ਪਹੁੰਚ ਗਈ ਫਲਾਨਾ ਇੱਥੇ ਵੀ ਮੈਂ ਆਪਦੀ ਕੈਪੇਬਿਲਟੀ ਤੇ ਆਈ ਆ ਤੁਸੀਂ ਦਿੱਤਾ ਮੈਨੂੰ ਤੁਹਾਡੇ ਪਿੱਛੇ ਕਿल्ले ਹੋਣਗੇ ਤੁਸੀਂ ਕਿल्ले ਵੇਚ ਕੇ ਆ ਗਏ ਸਾਡੇ ਮਗਰ ਕਿल्ले ਨਹੀਂ ਸੀ 10 ਸਾਲ ਹੋ ਗਏ ਮੈਨੂੰ ਕੱਲੀ ਨੂੰ ਜਿੰਨੂੰ ਮਰਜੀ ਪਿਛਲੇ ਮੁਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50000 ਖਰਚਾ ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ 슈ਗਰ ਵਾਲੇ ਪੇਸ਼ੈਂਟ ਦਾ 7-7000 ਦੇ ਇਨਸੂਲਿਨ ਮਿਲਦੇ ਨੇ ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫੇਰੇ ਵਰਦੇ ਹੋ ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ ਕਿਉਂਕਿ ਤੁਸੀਂ ਗੰਦ ਹੀ ਦੇਖਿਆ ਤੁਹਾਨੂੰ ਮੇਰੀ ਬਿਕਣੀ ਕਿਉਂ ਦਿਸੀ ਮੇਰਾ ਗੰਦ ਕਿਉਂ ਦਿਸਿਆ ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦੱਸਿਆ ਸੋਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦੱਸਿਆ ਅਜੇ ਤੋਂ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਖੇਡਣ ਦੀ ਉਮਰ ਆ ਸੀ ਬੈਰੀਓ ਤਰਸ ਕਿਉਂ ਨਹੀਂ ਕੀਤਾ ਸੀ ਦੀ ਦੇੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ ਉਹ ਕਿਉਂ ਨਹੀਂ ਦੱਸਿਆ ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਖ ਕਰ ਰਹੇ ਹੋ ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ ਜਿਹੜਾ ਚੈਨਲ ਆ ਚੱਕ ਕੇ ਪੁੱਟਕਾਂ ਸਦਿਆਂ ਕਲਿੱਪਾ ਕੱਟ ਕੇ ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣ ਔਰ ਮੈਨੂੰ ਆ ਕੇ ਗਿਆਨ ਨਾ ਛੜਨ ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ ਤੁਸੀਂ ਮੇਰੇ ਘਰੇ ਨਹੀਂ ਢਾਣੇ ਪਾਉਂਦੇ ਮੈਨੂੰ ਫੋਨ ਕਰਕੇ ਕਦੇ ਪੁੱਛੇ ਕਿ ਟੈਕਰ ਦੇ ਕਿੰਨੇ ਪੈਸੇ ਭਰਦੇ ਤੇਰੇ ਘਰ ਦਾ ਕਿੰਨਾ ਰੈਂਟ ਤੁਸੀਂ ਕਿਰਾਏ ਦੇ ਉੱਤੇ ਬੈਠੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ ਪੁੱਛੇ ਕਿਸੇ ਬੰਦੇ ਨੇ ਬਕਵਾਸ ਆਪ ਦੀ ਆਪਦੇ ਕੋਲ ਰੱਖਿਆ ਕਰੋ ਡੋਨੇਸ਼ਨ ਲੈ ਲੈ ਦੀ 10 ਸਾਲ ਮੈਂ ਕਿੰਨੀਆਂ ਕਿ ਡੋਨੇਸ਼ਨ ਲੈਂਦੀ ਕਿੰਨੇ ਵਾਰੀ ਹੱਥ ਜੋੜਦੀ ਹਾਏ ਮੇਰੀ ਹੈਲਪ ਕਰੋ ਹਾਏ ਮੇਰੀ ਹੈਲਪ ਕਰੋ ਸਾਲ ਦੇ ਦੀ ਮੈਂ ਵੀਡੀਓ ਪਾਈ ਸੀ 1500 ਰੁਪਏ ਇਕੱਟਾ ਹੋਇਆ ਹਰ ਕਿਆ ਦੀ ਜੇਬ ਦੇ ਵਿੱਚੋਂ 11000 ਰੁਪਇਆ ਆਹਾ ਲੋਕ ਤੁਸੀਂ ਹੋ ਕਿਸੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ ਤੇ ਉੱਥੇ ਬਾਦਨ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤੇ ਦੋ ਦੋ ਸੌਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਣੇ ਆ ਸਭ ਤੋਂ ਵੱਡੇ ਗੰਦ ਤੁਸੀਂ ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ ਉਹ ਮੈਨੂੰ ਅਨਫੋਲੋ ਮਾਰਨ ਗੈਰਤ ਜਦੋਂ ਆਉਂਦੀ ਮੈਨੂੰ ਅਨਫੋਲੋ ਮਾਰੋ ਭੈਣਾਂ ਪੇਸ਼ ਕਰੋ